ਮਾਲਕ ਨੇ ਮਿਹਰ ਕਰੀ, ਬਾਣੀ ਧੁਰ ਦਰਗਾਹੋਂ ਲਿਆਂਦੀ। ਰੰਗ ਭਾਗ ਲੱਗਣ ਉੱਥੇ, ਜਿੱਥੇ ਪੜ੍ਹੀ ਸੁਣੀ ਹੈ ਜਾਂਦੀ।
ਹੁਣ ਸੁਣੋ ਖਾਲਸਾ ਜੀ, ਸਾਡੇ ਸਤਿਗੁਰ ਦਾ ਜੋ ਕਹਿਣਾ, ਇਹ ਝੂਠੀ ਦੁਨੀਆ ਤੇ ਮਨਾ ਤੈਂ ਸਦਾ ਅਮਰ ਨਹੀਂ ਰਹਿਣਾ।
ਉਹ ਬਰਮ ਰੂਪ ਬਣ ਗਏ, ਜਿਹਨੇ ਪੜ੍ਹ ਲਈ ਅਮਰ ਕਹਾਣੀ। ਤੂੰ ਬਣ ਸੇਵਕ ਸਤਿਗੁਰ ਦਾ, ਮਨਾ ਉਹ ਕਹਿੰਦੀ ਹੈ ਗੁਰਬਾਣੀ।
ਸਿੱਖ ਮਤੀ ਦਾਸ ਵਰਗੇ, ਜਿਹਦੇ ਚੱਲੇ ਸੀਸ ਤੇ ਆਰੇ, ਅੱਜ ਸੀਸ ਨਿਵਾਉਂਦੇ ਨੇ, ਵੇਖੋ ਚੰਨ ਸੂਰਜ ਤੇ ਤਾਰੇ।
ਹੋ ਚੌਂ ਵਰਨ ਪੂਜਦੇ ਨੇ, ਚੌਂ ਵਰਨ ਪੂਜਦੇ ਨੇ, ਵੇਖੋ ਜੱਗਾਂ ਮੇ ਚੌਂ ਖਾਣੀ। ਤੂੰ ਬਣ ਸੇਵਕ ਸਤਿਗੁਰ ਦਾ, ਮਨਾ ਉਹ ਕਹਿੰਦੀ ਹੈ ਗੁਰਬਾਣੀ।
ਸਿੱਖ ਮਨੀ ਸਿੰਘ ਵਰਗੇ, ਜਿਹਨੇ ਬੰਦ ਬੰਦ ਜੁਦਾ ਕਰਾਏ, ਬਾਬੇ ਦੀਪ ਸਿੰਘ ਵਰਗੇ, ਜਿਨ੍ਹਾਂ ਨੇ ਤਲੀਏ ਸੀਸ ਟਿਕਾਏ।
ਹੱਥ ਖੰਡਾ ਸਿੱਖੀ ਦਾ, ਉਡਾਤੀ ਮੁਗਲਾਂ ਵਾਲੀ ਟਾਹਣੀ। ਤੂੰ ਬਣ ਸੇਵਕ ਸਤਿਗੁਰ ਦਾ, ਮਨਾ ਉਹ ਕਹਿੰਦੀ ਹੈ ਗੁਰਬਾਣੀ।
ਇੱਕ ਬਾਬੇ ਬੰਦੇ ਨੇ ਮਾਰਿਆ ਸੀਗਾ ਮੁਗਲ ਪਠਾਣਾ, ਸਰ ਕਰਿਆ ਸੰਡੌਰੇ ਨੂੰ, ਉਧਰ ਤੋੜਿਆ ਸ਼ਹਿਰ ਸਮਾਣਾ।
ਹੋ ਫੜ ਤੇਗ ਕਮਾਤੀ ਸੀ, ਓ ਫੜ ਤੇਗ ਕਮਾਤੀ ਸੀ, ਉਧਰ ਕੰਬੇ ਫੌਜ ਪਠਾਣੀ। ਤੂੰ ਬਣ ਸੇਵਕ ਸਤਿਗੁਰ ਦਾ, ਮਨਾ ਉਹ ਕਹਿੰਦੀ ਹੈ ਗੁਰਬਾਣੀ।
ਇੱਕ ਜਥਾ ਸਿੰਘਣੀਆਂ ਦਾ, ਜਿਹੜਾ ਚੱਲ ਕੇ ਲਾਹੌਰੋਂ ਆਇਆ, ਜਦ ਮੀਰ ਮਨੂ ਨੇ ਸੀ ਘੇਰਾ ਵਿੱਚ ਰਸਤੇ ਦੇ ਪਾਇਆ।
ਹੋ ਸਿੱਖੀ ਸਿਦਕ ਹਾਰੀਆਂ ਨਾ, ਬੱਚੇ ਮਾਰੇ ਉਮਰ ਨਿਆਣੀ। ਤੂੰ ਬਣ ਸੇਵਕ ਸਤਿਗੁਰ ਦਾ, ਮਨਾ ਉਹ ਕਹਿੰਦੀ ਹੈ ਗੁਰਬਾਣੀ।
ਇੱਕ ਮਾਈ ਭਾਗੋ ਸੀ, ਜਿਹਨੇ ਪੂਰ ਸਿੱਖੀ ਨੂੰ ਚਾੜ੍ਹਿਆ, ਕਾਗਜ਼ ਬੇਦਾਵੇ ਦਾ, ਜਿਹੜਾ ਦਸਵੇਂ ਗੁਰਾਂ ਨੇ ਪਾੜਿਆ।
ਹੋ ਧੰਨ ਉਹਨਾਂ ਮਾਈਆਂ ਦੇ, ਧੰਨ ਉਹਨਾਂ ਮਾਈਆਂ ਦੇ, ਜਿਹਨੇ ਸਿੱਖੀ ਕਦਰ ਪਛਾਣੀ। ਤੂੰ ਬਣ ਸੇਵਕ ਸਤਿਗੁਰ ਦਾ, ਮਨਾ ਓ ਕਹਿੰਦੀ ਹੈ ਗੁਰਬਾਣੀ।
ਇੱਕ ਨਾਮ ਵਾਹਿਗੁਰੂ ਦਾ, ਜਿਹੜਾ ਸਭ ਦੇ ਕਸ਼ਟ ਨਿਵਾਰੇ, ਲੱਖੇ ਨੂੰ ਦੇਵ ਕਹੇ, ਲਾਈਏ ਗੁਰੂ ਨਾਨਕ ਜੈਕਾਰੇ।
ਕਿਉਂ ਸ਼ਹਿਰ ਬਰਾੜ ਕਹੇ, ਬਾਣੀ ਹੈ ਰਤਨਾਂ ਦੀ ਖਾਣੀ, ਤੂੰ ਬਣ ਸੇਵਕ ਸਤਗੁਰ ਦਾ, ਮਨਾ ਓ ਕਹਿੰਦੀ ਹੈ ਗੁਰਬਾਣੀ।
ਇਹ ਕਹਿੰਦੀ ਹੈ ਗੁਰਬਾਣੀ।
ਹੋ।